ਏ ਮਨ ਸੁਣ ਕਿਸ ਨੂੰ ਅਖਤ ਕਥਾ ਜਿਹਨੂੰ ਇਹ ਜ਼ਬਾਨ ਕਥਨ ਨਹੀਂ ਕਰ ਸਕਦੀ ਉਹਨੂੰ ਸੁਣ ਜਿਹਨੂੰ ਇਹ ਕੰਨ ਵੀ ਨਹੀਂ ਸੁਣ ਸਕਦੇ ਹੈਰਾਨਗੀ ਅੱਜ ਤੱਕ ਜਿਤਨਾ ਸੁਣਿਆ ਇਹਨਾਂ ਕੰਨਾਂ ਨਾਲ ਤੇ ਸੁਣਿਆ ਅੱਜ ਤੱਕ ਜਿਤਨਾ ਪਾਠ ਪੂਜਾ ਕੀਤੀ ਹੈ ਕਥਾ ਕੀਰਤਨ ਕੀਤਾ ਹੈ ऐसे ज़बान ਨਾਲ ਕਿਹਾ ਹੈ ਕਿ ਇਮਾਨਦਾਰੀ ਨਾਲ ਦੱਸਣਾ ਹੁੰਦਾ ਸੁਣ ਕੇ ਕੁਝ ਖੇਡ ਬਣੀ ਬੋਲ ਬੋਲ ਕੇ ਕੁਝ ਖੇਡ ਬਣੀ ਇਮਾਨਦਾਰੀ ਨਾਲ ਆਪਣਾ ਫੈਸਲਾ ਕਰਨਾ ਤੋ ਖੁਦ ਬਾ ਮਨਸਬ ਸ਼ੁੱਧ ਆਇ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਆ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ ਦੇਖੋ ਜੇ ਕਾਰਖਾਨੇ ਆ ਜੇ ਵਸਤੂਆਂ ਬਣਦੀਆਂ ਨੇ ਪਰ ਉਹਨਾਂ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਇਹਨਾਂ ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾ ਦਿੰਦੇ ਨੇ ਇਹ ਤੇ ਬੜਾ ਸਤਸੰਗੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਹ ਤੇ ਬੜਾ ਪ੍ਰੇਮੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਹ ਤੇ ਬੜਾ ਗਾਇਨੇ ਹੈ ਅਗਲੇ ਨੇ ਲੇਬਲ ਲਾ ਦਿੱਤਾ ਅਸੀਂ ਸਮਝ ਲੈਨੇ ਅਸੀਂ ਇਹ ਹੀ ਕੁਝਾਂ ਅਗਲੇ ਨੇ ਲੇਬਲ ਜੋ ਲਾਇਆ ਹੈ ਇਹਦੇ ਬੜਾ ਪ੍ਰੇਮੀ ਹੈ ਬੜਾ ਪ੍ਰੇਮੀ ਹੈ ਉਹ ਇਹ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੈ ਬਲ 사ਦੀ ਕਹਿੰਦੇ ਨਹੀਂ ਤੋ ਖੁਦ ਬਹ ਮਨਸਬ ਸੁ ਆਪਣਾ ਫੈਸਲਾ ਆਪ ਕਰ ਆਪਣੇ ਤੇ ਡੇਬਲ ਆਪ ਲਾ ਤੁਕੀ ਹੈ ਤੁਕੀ ਹੈ ਤੂੰ ਬ੍ਰਹਮ ਗਿਆਨੀ ਹੈ ਤੂੰ ਬ੍ਰਹਮ ਦ੍ਰਿਸ਼ਟ ਰੱਖਦਾ ਹੈ ਅਗਰ ਬ੍ਰਹਮ ਦ੍ਰਿਸ਼ਟ ਨਹੀਂ ਰੱਖਦਾ ਤੇ ਬ੍ਰਹਮ ਗਿਆਨ ਵੀ ਨਹੀਂ ਰੱਖਦਾ ਤੇ 5 10 20 30 40 ਸਾਲ ਤੋਂ ਤੂੰ ਸੁਣ ਵੀ ਰਿਹਾ ਹੈ ਆ ਵੀ ਰਿਹਾ ਹੈ ਜੇ ਖੇਡ ਅਜੇ ਤੱਕ ਨਹੀਂ ਬਣੀ ਤਾਂ ਫਿਰ ਕਦੋਂ ਬਣੇਗੀ ਕਿਦਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ ਉਹ ਨਹੀਂ ਹੈ وہ جو ہے وہ میری سمجھ تو پرے میں نہیں سمجھتا پیا جو میں سمجھدا رہا وہ نہیں ہے اور جو ہے وہ میری سمجھ دے نہیں ہے یہ پنگتی دھرم دا تتو گیان ہے سنو من اکت کتھا ہر گیان ਉਹ ਜੋ ਹਰੀ ਦਾ ਨਾਮ ਹੈ ਜੋ ਅਕਤ ਹੈ ਸੁਣ ਉਹਦੀ ਕਥਾ ਸੁਣ ਤੈਂ ਮੈਂ ਫਿਰ ਅਰਜ਼ ਕਰਾਂ ਦੋਰਾਮਾ ਜਦ ਕਥਨ ਹੀ ਨਹੀਂ ਹੋ ਸਕਦਾ ਜ਼ਬਾਨ ਕਹੀ ਨਹੀਂ ਸਕਦੀ ਫਿਰ ਕਿਵੇਂ ਸੁਣੇਗਾ ਫਿਰ ਕਿਵੇਂ ਸੁਣੇਗਾ ਜ਼ਬਾਨ ਨੂੰ ਛੱਡ ਧਰ ਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਪਿਆ ਹੈ ਉਹਨੂੰ ਸੁਣ ਪਨਾਹਦ ਨੂੰ ਸੁਣ ਉਹ ਅਕਤ ਹੈ ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇ ਉਹਨੂੰ ਸੁਣ ਤੋ ਫਿਰ ਕਿਸ ਤਰ੍ਹਾਂ ਸੁਣੀਏ ਇੰਦਰੀਆਂ ਦੇ ਦਵਾਰ ਤੇ ਬਾਹਰ ਦੀ ਤਰਫ ਖੁੱਲਦੇ ਨੇ ਇਹ ਪੁੱਲ ਹੁੰਦੇ ਨੇ ਖੁੱਸ ਨਹੀਂ ਆਉਂਦੇ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਇਹ ਅੰਦਰ ਦੀ ਤਰਫ ਖੋਲਣਾ ਵੀ ਚਾਹੀਏ ਬੰਦ ਰਹੇ ਇਹ ਤੇ ਬਾਹਰ ਦੀ ਤਰਫ ਖੁੱਲਦੇ ਹੈ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਇਸ ਵਾਸਤੇ ਕਹਿੰਦੇ ਨੇ ਕਿ ਇੰਦਰੀਆਂ ਨਹੀਂ ਪਹੁੰਚ ਸਕਦੀਆਂ ਤੇ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਹੈ ਨਾਉ ਜ਼ਬਾਨ ਦਾ ਰਸ ਹੈ ਨਾਉ ਕੰਨਾਂ ਦਾ ਰਸ ਹੈ ਨਾਉ ਅੱਖਾਂ ਦਾ ਰਸ ਹੈ ਨਾਉ ਖਲੜੀ ਦਾ ਰਸ ਹੈ ਨਾਉ ਨਾਸਕਾ ਦਾ ਰਸ ਹੈ ਉਹ ਨਹੀਂ ਹੈ ਇਹ ਸਾਰੇ ਰਸ ਪੀਕੇ ਨੇ ਵਿਖੇ ਬਨ ਪੀਕਾ ਪਿਆਜ਼ ਰੀ ਸਖੀ ਹੈ ਨਾਮ ਮਹਾਰਸਪੇ ਇਹਦੇ ਸਭ ਪੀਕੇ ਨੇ ਪੀਕੇ ਕਿਉਂ ਨੇ ਇੱਕ ਭੋਜਨ ਇੱਕ ਸਾਗ ਸਬਜ਼ੀ ਦਾ ਅੱਜ ਸਵਾਦ ਆਇਆ ਹੈ ਸਵੇਰੇ ਫਿਰ ਫੈਸਲਾ ਕੀਤਾ ਨਹੀਂ ਸ਼ਾਮੇ ਵੀ ਇਹੀ ਖਾਣਾ ਫਿਰ ਸ਼ਾਮੇ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੇ ਚਾਰ ਦਿਨ ਖਾਦਾ ਤੇ ਹੁਣ ਪੰਜਵੇਂ ਦਿਨ ਅੱਗੋਂ ਰਖ ਲਿਆ ਹੋ ਰਸ ਨਹੀਂ ਖਤਮ ਕੋਈ ਵੀ ਰਸ ਇੰਦਰੀਆਂ ਦਾ ਉਹਨੂੰ ਰੋਜ਼ ਰੋਜ਼ ਰਿਪੀਟ ਕਰੋ ਫਿੱਕਾ ਹੋ ਜਾਂਦਾ ਹੈ صرف بوجن دی گل نہیں باقی سنی ہے بڑا رس آیا پھر کہیے پھر سنا تھوڑا رس کھو گیا پھر کہیے پھر سنا ادھا رس کھو گیا پھر چوتھی پنجمی دفعہ سنیے چھویں ستوی دفعہ سنیے کھو گیا رس گل ختم کھو گیا ਜੋ ਸੁਣਦੇ ਆ ਸੁਣਦੇ ਆ ਬਿਲਕੁਲ ਫਿੱਕਾ ਹੋ ਜਾਏ ਜੋ ਵੇਖਦੇ ਆ ਵੇਖਦੇ ਆ ਬਿਲਕੁਲ ਫਿੱਕਾ ਹੋ ਜਾਏ ਜੋ ਖਾਂਦੇ ਆ ਖਾਂਦੇ ਆ ਬਿਲਕੁਲ ਫਿੱਕਾ ਹੋ ਜਾਏ ਅਗਰ ਵਾਰ-ਵਾਰ ਰਿਪੀਟ ਕੀਤਾ ਜਾਏ ਇਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ ਜੋ ਰੋਜ਼-ਰੋਜ਼ ਰਿਪੀਟ ਕਰਦੇ ਆ ਵੱਧਦਾ ਜਾਏ ਵੱਧਦਾ ਜਾਏ ਵੱਧਦਾ ਜਾਏ ਜੋ ਰੋਜ਼ ਰੋਜ਼ ਵਧਾਂਦਾ ਜਾਂਦਾ ਹੈ ਵਧਦਾ ਜਾਂਦਾ ਜੇਦੀ ਕੋਈ ਸੀਮਾ ਨਹੀਂ ਉਹਨੂੰ ਨਾਮ ਰਸ ਕਹਿੰਦੇ। ਜੋ ਰੋਜ਼ ਰੋਜ਼ ਵਧਦਾ ਜਾਂਦਾ ਹੈ ਇਹ ਮਨੁੱਖ ਦੇ ਬੋਧ ਦੇ ਚ ਨਹੀਂ ਹੈ ਅਜ ਤੱਕ ਕੋਈ ਸੈਂਟਿਸਟ ਕਬਲ ਨਹੀਂ ਕਰ ਸਕਿਆ। ਮੈਂ ਤਾਂ ਇੱਕ ਵਿਗਿਆਨਕ ਬਾਰੇ ਪੜ੍ਹ ਕੇ 당 ਰਹਿ ਗਿਆ। ਉਹਦੀ ਪਤਨੀ ਆਪਣੀ ਪਤੀ ਦੀ ਪਸੰਦ ਨੂੰ ਵੇਖ ਕੇ دن بھی اسی طرح کا بوجن اگو رکھدی تھالی کے پرے مار روز روزے روز روزے کارن اتنا سواد آیا اس ویچاری نے سمجھا ہے یہ چیز پسند ہے وہ دی گئی دی گئی لازمی انہیں پنجویں دن تھالی کے پرے مارے روز روز ਰੋਜ਼ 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 ਇੱਕੋ ਹੀ ਚੀਜ਼ ਜੋ ਪਹਿਲੀ ਦਫਾ ਖਾਧੀ ਬੜੀ ਸੁਆਦੀ ਰੋਜ਼ ਰੋਜ਼ ਖਾਧੀ ਫਿੱਕੀ ਹੋ ਗਈ ਰੋਜ਼ ਰੋਜ਼ ਵੇਖਿਆ ਫਿੱਕਾ ਹੋ ਗਿਆ ਰੋਜ਼ ਰੋਜ਼ ਸੁਣਿਆ ਫਿੱਕਾ ਹੋ ਗਿਆ ਜਿਹਨੂੰ ਰੋਜ਼ ਰੋਜ਼ ਵੇਖੀਏ ਤੇ ਰਸ ਵੱਧਦਾ ਜਾਏ ਜਿਹਨੂੰ ਰੋਜ਼ ਰੋਜ਼ ਸੁਣੀਏ ਤੇ ਰਸ ਵੱਧਦਾ ਜਾਏ ਜਿਹਨੂੰ ਰੋਜ਼ ਰੋਜ਼ ਛਕੀਏ ਤੇ रस ਵਧਦਾ ਜਾਏ ਉਹ ਹੀ ਪਰਮਾਤਮ ਰਸ ਹੈ ਪਰ ਬਦਕਿਸਮਤ ਇਹ ਕਿਤੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਅੱਦ ਕੋਲ ਆਉਂਦਾ ਹੈ ਆਉਂਦਾ ਨਹੀਂ ਕਿਸੇ ਕੋਲ ਤੇ ਫਿਰ ਜਿਨ੍ਹਾਂ ਕੋਲ ਹੁੰਦਾ ਹੈ ਉਹਨਾਂ ਨੂੰ ਕਹੀਏ ਦੱਸੋ ਉਹ ਕਹਿੰਦੇ ਨਾ ਕੱਥ ਗੱਲ ਖਤਮ ਤੋਂ ਆਮ ਮਨੁੱਖ ਦੁਬਦਲ ਚ ਪੈ ਗਏ ਰਹੇ ਬڑے ਤੋਂ بڑے ਬ੍ਰਹਮ ਗੈਣੀ అవਤਾਰ ਨੂੰ ਵੀ ਕੋਈ ਕਹਿ ਦੇ ਉਪਰਤਕਸ਼ ਕਰੋ ਤੇ ਪਰਤਕਸ਼ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ ਲੈ ਇਹ ਤੋਂ ਮੋਹ ਚ ਪਾ ਤੈਨੂੰ ਆ ਜਾਏਗਾ ਇਸ ਤਰ੍ਹਾਂ ਦਾ ਹੈ ਤਾਂ ਐਸਾ ਤੇ ਪਰਤਕਸ਼ ਪ੍ਰਮਾਣ ਕੋਈ ਨਹੀਂ ਦੇ ਸਕਿਆ ਇਸ ਵਾਸਤੇ ਕਿਸੇ అవਤਾਰ ਨੂੰ ਤਤੀ ਤਵੀ ਤੇ ਬੈਠਣਾ ਪਿਆ ਕਿਸੇ ਨੇ ਚੰਦਨੀ ਚੌਂਗ ਦੇ ਚ ਆਪਣਾ ਸਿਰ ਕਟਾਣਾ ਪਿਆ ਕਿਸੇ ਨੂੰ ਸੂਲੀ ਤੇ ਚੜਨਾ ਪਿਆ ਨੈਕੇਰ ਬਣੇ ਕੋਈ ਪਰਤਕਸ਼ ਪਰਮਾਨ ਨਹੀਂ ਹੁੰਦਾ। ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ ਮੈਂ ਨਹੀਂ ਮੰਨਦਾ। ਇਸ ਤਰ੍ਹਾਂ ਦੇ ਇੱਕ ਅੱਧ ਸੱਜਣ ਤੇ ਦੂਜੇ ਤੀਜੇ ਦਿਨ ਮੈਨੂੰ ਟੱਕਰਦੇ ਹੀ ਨੇ। ਗੈਣੀ ਜੀ ਇਹ ਤੇ ਅਸੀਂ ਨਹੀਂ ਮੰਨਦੇ ਤੇ ਮੈਂ ਕਹਾ ਜ਼ੋਰ ਕੌਣ ਲਾਂਦਾ ਪਏ ਤੁਸੀਂ ਮੰਨੋ। ਮੈਂ ਕਿਥੇ ਕਹਿ ਰਿਹਾ ਤੁਸੀਂ ਮੰਨੋ। ਜ਼ੋਰ ਕੌਣ ਲਾ ਰਿਹਾ ਨਹੀਂ ਮੰਨਦੇ ਨਾਸਤਿਕ। ਤੇਰੀ ਦੁਨੀਆ ਨਹੀਂ ਮੰਨ ਤੂੰ ਆਪਾਂ ਜ਼ੋਰ ਥੋੜੀ ਨਾਲ ਹੈ ਕਿਉਂ ਫਿਰ ਤੁਸੀਂ ਕਹਿਣਾ ਪ੍ਰਤੱਖ ਪਰਮਾਨ ਦਾ ਹੋ ਹੈ ਹੀ ਨਹੀਂ ਹੈ ਹੀ ਨਹੀਂ ਸੁਣ ਮੰ ਅਕਥ ਕਥਾ ਹਰਨਾ ਕਿਸ ਤਰ੍ਹਾਂ ਸੁਣੀ ਜਾਏ ਇਹਨੂੰ ਭਗਤ ਕਬੀਰ ਕਹਿੰਦੇ ਨੇ ਮੂੰਦ ਲੀਏ ਦਰਵਾਜ਼ੇ ਜਦ ਮੈਂ ਉਸ ਅਨਾਹਦ ਨੂੰ ਸੁਣਦਾ ਇਹਨਾਂ ਇੰਦਰੀਆਂ ਦੇ ਦਰਵਾਜ਼ੇ ਤੇ ਬੰਦ ਹੀ ਕਰ ਦੇਣਾ ਕਿਉਂਕਿ ਮਨ ਨੂੰ ਸਰੋਤਾ ਬਣਾਣਾ ਹੈ ਤੇ ਮਨ ਇਹਨਾਂ ਇੰਦਰੀਆਂ ਦੇ ਰਾਹੀਂ ਭੱਜ ਜਾਂਦਾ ਹੈ ਭੱਜ ਜਾਂਦਾ ਕਦੀ ਅੱਖਾਂ ਦੇ ਰਾਹੀਂ ਵੱਜ ਜਾਂਦਾ ਕਦੀ ਕੰਨਾਂ ਦੇ ਰਾਹੀਂ ਕਦੀ ਰਸਨਾ ਦੇ ਰਾਹੀਂ ਕਦੀ ਨਾਸਕਾ ਦੇ ਰਾਹੀਂ ਕਦੀ ਕਲੜੀ ਦੇ ਰਾਹੀਂ ਬੜੇ ਦਰਵਾਜ਼ੇ ਨੇ ਭੱਜ ਜਾਂਦਾ ਨਸ ਜਾਂਦਾ ਮੂੰਹ ਦੇ ਲਈਏ ਦਰਵਾਜ਼ੇ ਇਸ ਮਕਾਨ ਦੇ ਜਿੰਨੇ ਦਰਵਾਜ਼ੇ ਨੇ ਮੈਂ ਬੰਦ ਕਰ ਦਿੱਤੇ ਜਦ ਮੈਂ ਉਸ ਰਸ ਨੂੰ ਮਾਰਨਾ ਆਉਂਦਾ ਇੱਕ ਸੈਕਿੰਡ ਵਾਸਤੇ ਉਹ ਰਸ ਆ ਜਾਏ ਫਿਰ ਬਣਿਆ ਹੀ ਰਹਿੰਦਾ ਹੈ ਔਰ ਰਸ ਆਪੇ ਵੱਧਦਾ ਵੀ ਰਹਿੰਦਾ ਹੈ ਭੋਜਨ ਖਾਵਾਂਗੇ ਫਿਰ ਰਸ ਆਵੇਗਾ ਜਦ ਮੂੰਹ ਦੇ ਚ ਬੁਰਕੀ ਨਹੀਂ ਫਿਰਤੇ ਨਹੀਂ ਪਰ ਉਹ ਰਸ ਇੱਕ ਦਫਾ ਆ ਗਿਆ ਕਦੀ ਬੇਰਸ ਹੁੰਦਾ ਹੀ ਨਹੀਂ ਆਪੇ ਹੀ ਵੱਧਦੀ ਹੈ ਅਪੀ ਆਟੋਮੈਟਿਕ ਜਿਵੇਂ ਸਵਾਸ ਚੱਲਦੇ ਨੇ ਇਸ ਤਰ੍ਹਾਂ ਆਪਣੇ ਆਪ ਉਹ ਰਸ ਚੱਲਦਾ ਏ ਇੱਕ ਸ਼ਬਦ ਮੇਰੇ ਪ੍ਰਾਣ ਬਸਤ ਹੈ ਬਹੁੜ ਜਨਮ ਨਾਲ ਕੁਝ ਵੀ ਨਹੀਂ ਕਰਨਾ ਪੈਂਦਾ ਇਸ ਵਾਸਤੇ ਪਤਾ ਹੈ ਭਗਤਾ ਨੇ ਕੀ ਆਖਿਆ ਹੈ ਕਰਮ ਕਰਕੇ ਨਹੀਂ ਮਿਲਿਆ ਨਿਸ਼ਕਰਮ ਨਾਲ ਮਿਲਿਆ ਵਿਚਾਰ ਕਰ ਕਰਕੇ ਨਹੀਂ ਮਿਲਿਆ ਨਿਰ ਵਿਚਾਰ ਨਾਲ ਮਿਲਿਆ اے دو جی گل شکر دیںچار کر کر کے نہیں ملے آ. جد نر نرچار ہو گئے تو نرکار پرگٹ ہو گیا جب نشکرم ہو گئے تو نرمل دھرم پرگٹ ہو گیا کرم کرت ہو وے نئے کرم تس بیسنوں کا نرمل دھرم ਕਰਦੇ ਆ ਕਰਦੇ ਆ ਕਰਦੇ ਆ ਕਰਦੇ ਆ ਇੱਕ ਦਿਨ ਨਿਸ਼ਕਰਮ ਹੋ ਗਏ ਧਰਮ ਪ੍ਰਗਟ ਹੋ ਗਿਆ ਕਰਦੇ ਆ ਕਰਦੇ ਆ ਵਿਚਾਰ ਇੱਕ ਦਿਨ ਨਿਰ ਵਿਚਾਰ ਹੋ ਗਏ ਨਿਰੰਕਾਰ ਪ੍ਰਗਟ ਹੋ ਗਿਆ ਪ੍ਰਗਟ ਕੀ ਹੋ ਗਿਆ ਹੈਗਾ ਸੀ ਵਿਚਾਰਾਂ ਦਾ ਹੀ ਪਰਦਾ ਪਿਆ ਹੋਇਆ ਸੀ ਮੇਰੇ ਵਿਚਾਰਾਂ ਦਾ ਹੀ ਪਰਦਾ ਪਿਆ ਸੀ ਹੈਗਾ ਸੀ ਕੋਲ ਮੇਰੇ ਕਰਮ ਹੀ বাজਾਈ ਫਿਰਦੇ ਸਨ ਮੈਂ ਨਿਸ਼ਕਰਮ ਹੋ ਗਿਆ ਉਹ ਹੈ ਸੀ ਉਹੀ ਸੀ ਮੈਂ ਨਿਰਵਿਚਾਰ ਹੋ ਗਿਆ ਉਹੀ ਹੈ ਜ਼ਰੂਰ ਜੋ ਗਹਿਰਾ ਅਭਿਆਸ ਕਰਦੇ ਹੋਣਗੇ ਜ਼ਰੂਰ ਪਕੜ ਚਾਈ ਹੋਵੇਗੀ ਜ਼ਰੂਰ ਪਕੜ ਚਾਈ ਹੋਵੇਗੀ ਚਲੋ ਇਹਦੇ ਤੇ ਇੱਕ ਮੈਂ ਹੋਰ ਸ਼ਬਦ ਤੁਹਾਡੇ ਸਾਹਮਣੇ ਰੱਖਾਂ ਤੇ